Today Post Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਸੋ ਇਸ ਟਾਈਮ ਖੜੇ ਹਾਂ ਜੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਾਰਾਗੜ੍ਹ ਵਿੱਚ, ਜਿੱਥੇ ਕਿ ਤੁਹਾਨੂੰ ਇੱਕ ਵੀਰ ਦੇ ਹਾਲਾਤ ਦਿਖਾਉਂਦੇ ਹਾਂ, ਜੋ ਕਿ ਇੱਕ ਟੀਨਾਂ ਵਾਲੀ ਛੱਤ ਦੇ ਥੱਲੇ ਰਹਿਣ ਨੂੰ ਮਜਬੂਰ ਹੈ। ਸੋ ਦੱਸ ਦਈਏ ਕਿ ਇਹ ਵੀਰ ਜੋ ਕਿ 20 ਤੋਂ 25 ਸਾਲ ਤੋਂ ਹੈਂਡੀਕੈਪ ਹੈ। ਸੋ ਦੱਸਣਾ ਇੱਥੇ ਬਣਦਾ ਇਹ ਹੈ ਕਿ ਪਹਿਲਾਂ ਸਟਾਰਟਿੰਗ ਦੇ ਵਿੱਚ ਇਹ ਵੀਰ ਬਿਲਕੁਲ ਠੀਕ ਠਾਕ ਸੀ। ਸੋ ਜਦੋਂ ਉਸ ਦੀ ਉਮਰ 10 ਤੋਂ ਪਲੱਸ ਹੋਣ ਲੱਗੀ ਤਾਂ ਇਸ ਵੀਰ ਨੂੰ ਗੋਡਿਆਂ ਦੀ ਜੋ ਹੈ ਪ੍ਰੋਬਲਮ ਹੋਣੀ ਸ਼ੁਰੂ ਹੋ ਗਈ। ਸੋ ਜਿੱਥੇ ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਇਨਸਾਨ ਨੂੰ ਕੋਈ ਬਾਹਰ ਨੂੰ ਦੌੜਦਾ ਹੈ, ਕੋਈ ਆਪਣਾ ਕਿਸੇ ਕੰਮਕਾਰ ਵਾਸਤੇ, ਸੋ ਇਹ ਵੀਰ ਇਸ ਬੈੱਡ ਦੇ ਉੱਪਰ ਹੀ ਬੈਠਣ ਲਈ ਮਜਬੂਰ ਹੈ। ਸੋ ਵੀਰ ਸਾਡੇ ਨਾਲ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਜਾਣਦੇ ਹਾਂ ਕੀ ਕਾਰਨ ਰਿਹਾ ਔਰ ਕੀ ਮਜਬੂਰੀਆਂ ਨੇ। ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਨਾਮ ਵੀਰ ਜੀ ਆਪਣਾ ਜੀ?
ਜਸਮੀਤ ਸਿੰਘ।
ਵੀਰ ਜੀ, ਕੀ ਕਾਰਨ ਰਿਹਾ ਜੋ ਤੁਹਾਡੇ ਜੋ ਗੋਡਿਆਂ ਦੀ ਪ੍ਰੋਬਲਮ ਹੈ, ਕਿਸ ਤਰ੍ਹਾਂ ਔਰ ਕਦੋਂ ਤੋਂ ਹੈ?
ਪਹਿਲਾਂ ਤਾਂ ਮੈਂ ਠੀਕ ਹਾਂ ਤੇ ਅਚਾਨਕ ਹੀ ਚੂਲੇ ਦੇ ਨਾ ਗੋਲੇ ਦੋਵੇਂ ਖਰਾਬ ਹੋ ਗਏ ਤੇ ਐਟੋਮੈਟਿਕ ਸ਼ੁਰੂ ਤੋਂ ਨਾ ਪੱਟ ਮੇਰੇ ਨਾ ਸੁੱਕਦੇ ਜਾਂਦੇ ਸੀ ਤੇ ਘਰਦਿਆਂ ਨੇ ਬੜਾ ਇਲਾਜ ਕਰਾਇਆ, ਕੋਈ ਡਾਕਟਰ ਨਹੀਂ ਛੱਡਿਆ ਹੈਗਾ ਤੇ ਸਾਰੇ ਡਾਕਟਰ ਇਹੋ ਦੱਸਦੇ ਰਹੇ ਕਮਜ਼ੋਰੀ ਕਮਜ਼ੋਰੀ ਆ ਤੇ ਸਾਨੂੰ ਨੁਕਸ ਦਾ ਪਤਾ ਨਹੀਂ ਲੱਗਦਾ, ਘਰਦਿਆਂ ਨੇ ਕੋਈ ਡਾਕਟਰ ਨਹੀਂ ਛੱਡਿਆ। ਤੇ ਜਦੋਂ ਮੇਰੇ ਚੂਲਿਆਂ ਦੇ ਵਿੱਚੋਂ ਦਰਦ ਹੋਣ ਲੱਗੀ ਤੇ ਫਿਰ ਘਰ, ਫਿਰ ਮਤਲਬ ਹਸਪੀਟਲ ਦਾਖਲ ਕਰਾਤਾ। ਤੇ ਅੰਮ੍ਰਿਤਸਰ ਮੈਂ ਦਾਖਲ ਰਿਹਾ, ਉਦੋਂ ਵੀ ਕਾਰਡ ਚੱਲਦੇ ਸੀ ਸਰਕਾਰੀ ਤੇ ਉੱਥੇ ਇਲਾਜ ਹੋ ਗਿਆ ਮੇਰਾ। ਤੇ ਉਹਨਾਂ ਟੋਟਲ ਸਾਰੇ ਸਰੀਰ ਦੀ ਸਕੈਨ ਕੀਤੀ ਉਹਨਾਂ ਨੇ ਤੇ ਫਿਰ ਕਹਿੰਦੇ ਚੂਲੇ ਦੇ ਨਾ ਗੋਲੇ ਖਰਾਬ, ਨੁਕਸ ਲੱਭਦਾ ਨਹੀਂ।
ਤੇ ਉਹ ਬਾਅਦ 'ਚ ਉਹਨਾਂ ਨੇ ਘਰ ਲਿਆਂਤਾ, ਕਹਿੰਦੇ ਵੀ ਆਪਰੇਸ਼ਨ ਕਰਾਉਣਾ ਪੈਣਾ ਵਾ। ਤੇ ਬਾਅਦ ਘਰਦਿਆਂ ਨੇ ਉਦੋਂ ਤੋਂ ਘਰ ਲਿਆਂਤਾ 10 ਸਾਲ ਤੋਂ ਮੈਨੂੰ ਤਾਂ ਪੈਸਿਆਂ ਕਰਕੇ ਨਾ ਚੋਲਿਆਂ ਦਾ ਇਲਾਜ ਨਹੀਂ ਹੋ ਸਕਿਆ ਤੇ ਉਹਦੇ ਕਰਕੇ ਜ਼ਿਆਦਾ ਹੀ ਜ਼ਿਆਦਾ ਹੀ ਕੰਮ ਖਰਾਬ ਹੋ ਗਿਆ, ਬਹੁਤ ਬਹੁਤ ਜ਼ਿਆਦਾ ਤੁਰਨ। ਮੈਂ ਸੋਚਿਆ ਵੀ ਚੱਲ ਉੱਥੇ ਕੁ ਸਰੀਰ ਰਹਿ ਜੂਗਾ ਮਾੜਾ ਮੋਟਾ, ਮੈਂ ਚੱਲ ਤੁਰਦਾ ਫਿਰਦਾ ਰਹੂੰਗਾ। ਤੇ ਗੋਲਿਆਂ ਕਰਕੇ ਦੋਵੇਂ ਚੂਲੇ, ਦੋਵੇਂ ਪੱਟ ਪੁੱਟ ਬਹੁਤੇ ਕਮਜ਼ੋਰ ਹੋ ਗਏ, ਲੱਕ ਲੁੱਕ ਵੀ ਕੰਮ ਕਰਨੋਂ ਹਟ ਗਿਆ ਤੇ ਹੱਥ ਹੁੱਥ ਵੀ ਮੇਰੇ ਇੱਕਦਮ ਹੀ ਕੰਮ ਕਰਨ ਹਟ ਗਏ। ਤੇ ਦੋ ਭਰਾ, ਤਿੰਨ ਭਰਾ ਵਾਂ, ਦੋਵੇਂ ਉਹ ਅੱਡ ਆ, ਉਹ ਆਪਣਾ ਮਸਾਂ ਹੀ ਉਹਨਾਂ ਦਾ ਖਰਚਾ ਬੱਚਿਆਂ ਵਾਲੇ ਆ, ਮਸਾਂ ਉਹਨਾਂ ਦਾ ਆਪਣਾ ਘਰ ਲੰਘਦਾ ਵਾ। ਤੇ ਡੈਡੀ ਮੇਰਾ ਬਜ਼ੁਰਗ ਆ, 200-250 ਰੁਪਏ ਦਿਹਾੜੀ ਲੈਂਦਾ ਵਾ ਤੇ ਉਹ ਮਸਾਂ ਘਰ ਦਾ ਚੁੱਲ੍ਹਾ ਹੀ ਤਪਦਾ ਵਾ। ਤੇ ਬਸ ਮੈਂ ਆਪਣੇ ਭੈਣ ਭਰਾਵਾਂ ਨੂੰ ਕਹਿੰਦਾ ਵਾਂ, ਜਿੰਨੇ ਵੀ ਮੇਰਾ ਇਲਾਜ ਹੋ ਜੇ, ਮੈਂ ਆਪਣੇ ਪੈਰਾਂ ਤੇ ਸਹੀ ਤਰ੍ਹਾਂ ਤੁਰ ਫਿਰਾਂ ਸਕਾਂ, ਆਪਣਾ ਕਮਾ ਕੇ ਖਾ ਸਕਾਂ। ਮੈਂ ਉਹ ਆਪਣੇ ਵੀਰ ਭਰਾਵਾਂ ਨੂੰ ਆਹੁੰਦਾ ਮੇਰਾ ਇਲਾਜ ਹੋ ਜੇ ਤੇ ਮੈਂ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲੂੰਗਾ। ਮੇਰਾ ਸਰੀਰ ਸਹੀ ਹੋ ਜੇ, ਮੈਂ ਆਪਣਾ ਕੰਮ ਕਾਰ ਖੋਲ ਸਕਾਂ ਕੋਈ।
ਵੀਰ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਨੂੰ ਚੱਲਣ ਫਿਰਨ ਦੇ ਵਿੱਚ ਮੁਸ਼ਕਲ ਆ, ਸੋ ਰੋਟੀ ਪਾਣੀ ਦਾ ਔਰ ਅੱਗੇ ਪਿੱਛੇ ਜਾਣ ਦਾ ਤੁਹਾਡਾ ਕਿਸ ਤਰ੍ਹਾਂ ਫਿਰ ਜੋ ਚੱਲਦਾ ਹੈ?
ਮੈਂ ਗੇਟ ਤੱਕ ਹੀ ਮਸਾਂ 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 ਜਾਂਦਾ ਵਾਂ। ਜੇ ਮੈਂ ਥੱਲੇ ਡਿੱਗ ਜਾਂ ਤੇ ਫਿਰ ਮੇਰੇ ਕੋਲ ਉੱਠਿਆ ਨਹੀਂ ਜਾਂਦਾ। ਜਿਵੇਂ ਮੰਜੇ ਤੋਂ ਮੈਂ ਉੱਠ ਸਕਦਾ ਵਾਂ, ਥੱਲੇ ਬਹਿਣਾ ਵੀ, ਪਿਸ਼ਾਬ ਕਰਨਾ ਵੀ ਮਤਲਬ ਬੜਾ ਬੜਾ ਔਖਾ ਵਾ। ਭੈਣ ਮੇਰੀ ਆ, ਉਹ ਵਿਆਹੀ ਆ, ਤੇ ਉਹ ਕੇਵਲ ਇੱਥੇ ਮਹੀਨਾ ਰਹਿ ਜਾਂਦੀ, ਉਹਨਾਂ ਦਾ ਵੀ ਨਹੀਂ ਸਰਦਾ। ਤੁਹਾਨੂੰ ਪਤਾ ਉਹ ਭਾਈ ਚੰਗਾ ਵਾ ਵਿਚਾਰਾ ਤੇ ਉਹਨੂੰ ਕੋਈ ਸਰਦਾ ਵਾ। ਤੇ ਲੀੜਾ ਕੱਪੜਾ ਧੋ ਕੇ ਮੇਰਾ ਤੇ ਫੇਰ ਚਲ ਜਾਂਦੀ ਆ, ਤੇ ਜੇ ਚਲ ਜਾਂਦੀ ਫੇਰ ਬੜੀ ਔਖ ਹੋ ਜਾਂਦੀ ਆ। ਤੇ ਵੱਡੇ ਭਰਾ ਦੇ ਬੱਚੇ ਆ ਤੇ ਉਹ ਸਕੂਲੇ ਚਲ ਜਾਂਦੇ ਆ, ਤੇ ਮਗਰੋਂ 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 ਪਾਣੀ ਪੂਣੀ ਪੀਣ ਦੀ ਬੜੀ ਦਿੱਕਤ ਹੁੰਦੀ ਆ ਬਹੁਤ ਜ਼ਿਆਦੀ। ਤੇ ਕੇਵਲ ਧੁੱਪੇ ਹੀ ਰਹਿਣਾ ਪੈਂਦਾ ਵਾ, ਚੱਲਣ ਕੋਲੋਂ ਉੱਠਿਆ ਨਹੀਂ ਜਾਂਦਾ। ਕੇਵਲ ਚੁੱਕ ਕੇ, ਮਤਲਬ ਚੁੱਕ ਕੇ ਮੰਜਾ ਤੇ ਫੇਰ ਛਾਵੇਂ ਛਾਵੇਂ ਕਰਦੇ ਆ।
ਤੇ ਵੀਰ ਜੀ, ਕੀ ਲੱਗਦਾ ਤੁਹਾਨੂੰ ਕਿ ਜੋ ਦਾਨੀ ਸੱਜਣ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਾਂ ਜੋ NRI ਵੀਰ ਬੈਠੇ ਨੇ ਬਾਹਰ, ਸੋ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵਾਂ, ਮੇਰਾ ਇਲਾਜ ਹੋ ਜੇ, ਮੈਂ ਆਪਣੇ ਪੈਰਾਂ ਤੇ ਸਹੀ ਤਰ੍ਹਾਂ ਤੁਰ ਫਿਰ ਸਕਾਂ। ਮੈਂ ਅਹਿਸਾਨ ਸਾਰੀ ਜ਼ਿੰਦਗੀ ਨਹੀਂ ਭੁੱਲਾਂਗਾ ਆਪਣੇ ਭੈਣ ਭਰਾਵਾਂ ਦਾ, ਵੀਰਾਂ ਦਾ, ਸਾਰੀ ਜ਼ਿੰਦਗੀ ਅਹਿਸਾਨ ਨਹੀਂ ਭੁੱਲਾਂਗਾ। ਮੈਂ ਆਪਣੇ ਪੈਰਾਂ ਤੇ ਤੁਰ ਪਾਂ, ਮੇਰੇ ਗੋਲੇ ਦੋਵੇਂ ਚੂਲੇ ਦੇ ਪੈ ਜਾਣ, ਮੈਂ ਆਪਣਾ ਕੰਮਕਾਰ ਕਰ ਸਕਾਂ।
ਜੇ ਕੋਈ ਤੁਹਾਡੇ ਨਾਲ ਦਾਨੀ ਵੀਰ ਸੱਜਣ ਕੋਈ ਕਨੈਕਟ ਕਰਨਾ ਚਾਹੇ, ਤੁਹਾਡੇ ਨਾਲ ਸੰਪਰਕ ਕਰਨਾ ਚਾਹੇ, ਤਾਂ ਆਪਣਾ ਨੰਬਰ ਦੱਸ ਦਿਓ।
ਨੰਬਰ ਮੇਰਾ 9517277399, 95172 77399।
ਠੀਕ ਹੈ ਜੀ। ਸੋ ਭੈਣ ਵੀ ਸਾਡੇ ਨਾਲ ਮੌਜੂਦ ਹੈ ਤੇ ਜੋ ਬ੍ਰਦਰ ਦੀ ਦੇਖ ਰੇਖ ਕਰਦੇ ਆ, ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਕਵਲਜੀਤ ਕੌਰ।
ਭੈਣ ਜੀ, ਕੀ ਕਾਰਨ ਰਿਹਾ, ਕਿੰਨੀ ਦੇਰ ਤੋਂ ਵੀਰੇ ਜੋ ਹੈ ਠੀਕ ਨਹੀਂ?
ਇਹਨੂੰ 20-25 ਸਾਲ ਹੋ ਗਏ ਜੇ ਇੱਦਾਂ ਮੰਜੇ ਤੇ ਪਿਆ ਜੇ, ਤੇ ਮਤਲਬ ਬਾਅਦ ਚ ਇਲਾਜ ਪੁੱਛਿਆ, ਡਾਕਟਰਾਂ ਕੋਲ ਗਏ, ਤੁਰਿਆ ਫਿਰਿਆ ਨਹੀਂ ਜਾਂਦਾ, ਦਰਦ ਨਿਕਲਦੀ ਸੀ ਚੂਲਿਆਂ ਚੋਂ। ਤੇ ਡਾਕਟਰਾਂ ਨੇ ਕਿਹਾ ਕਿ ਮਤਲਬ ਪੈਸੇ ਬੜੇ ਲੱਗਣੇ ਆ ਤੇ ਫਿਰ ਠੀਕ ਹੋ ਜਾਏਗਾ।
ਤੇ ਸਾਡੇ ਕੋਲ ਨਹੀਂ ਇਲਾਜ ਨਹੀਂ ਹੋਇਆ ਹੈਗਾ, ਗਰੀਬੀ ਬਹੁਤ ਘਰ ਦੇ ਵਿੱਚ ਹੈ, ਇਲਾਜ ਨਹੀਂ ਹੋਇਆ ਤੇ ਇਲਾਜ ਇੱਥੋਂ ਇੱਦਾਂ ਹੀ ਮੰਜੇ ਤੋਂ, ਮਤਲਬ ਮੰਜੇ ਤੇ ਰਹਿੰਦਾ ਵਾ ਤੇ ਬੜਾ ਔਖਾ ਇਹਨੂੰ।
ਹਾਂਜੀ, ਜਿਵੇਂ ਕਿ ਤੁਹਾਡੇ ਦੋ ਬੱਚੇ ਨੇ, ਸੋ ਜਦੋਂ ਤੁਸੀਂ ਇੱਥੇ ਆਪਣੇ ਬ੍ਰਦਰ ਦੀ ਦੇਖ ਰੇਖ ਕਰਨ ਲਈ ਆਉਂਦੇ, ਸੋ ਬੱਚਿਆਂ ਨੂੰ ਮਗਰ ਫਿਰ ਕਿਸ ਤਰ੍ਹਾਂ ਪਰਵਰਿਸ਼ ਦਵਾਉਂਦੇ?
ਬੱਚੇ ਫਿਰ ਮਤਲਬ ਉੱਥੇ ਰਹਿੰਦੇ ਆ, ਸਹੁਰੇ ਮੇਰੇ ਰਹਿੰਦੇ ਆ ਤੇ ਮਤਲਬ ਬੜਾ ਔਖਾ ਵਾ, ਕਦੀ ਉੱਥੇ ਚਲ ਜਾਂਦੀ, ਕਦੀ ਇੱਥੇ ਆ ਜਾਂਦੀ ਹਾਂ। ਤੇ ਇਸ ਕਰਕੇ ਫਿਰ ਇਹਨੂੰ ਵੇਖਣਾ ਜ਼ਰੂਰੀ ਹੈ।
ਤੁਹਾਨੂੰ ਲੱਗਦਾ ਕਿ ਤੁਹਾਡਾ ਬ੍ਰਦਰ ਵੀ ਮਤਲਬ ਠੀਕ ਹੋਏ ਔਰ ਤੁਹਾਡੇ ਕੋਲ ਆਏ ਜਾਏ, ਬਾਹਰ ਅੰਦਰ ਆਪਣਾ ਕੰਮ ਕਰੇ? ਸੋ ਕੀ ਕਹਿਣਾ ਚਾਹੁੰਦੇ ਹੋ ਜੋ ਦਾਨੀ ਸੱਜਣ ਜੋ ਵੀਰ ਦੀ ਮਦਦ ਕਰਨਾ ਚਾਹੁੰਦੇ?
ਹਾਂਜੀ, ਮੈਂ ਤੇ ਇਹ ਆਪਣੇ ਵੀਰ ਭਰਾਵਾਂ ਨੂੰ ਮੈਂ ਕਹਿੰਦੀ ਹਾਂ, ਹੱਥ ਜੋੜ ਕੇ ਮੈਂ ਬੇਨਤੀ ਕਰਦੀ ਹਾਂ ਕਿ ਮੇਰੇ ਵੀਰ ਭਰਾ ਜਿੰਨੀ ਵੀ ਹੈਲਪ ਹੋ ਸਕੇ ਮੇਰੇ ਮਤਲਬ ਬ੍ਰਦਰ ਵਾਸਤੇ ਜ਼ਰੂਰ ਕਰਨ, ਉਹਦਾ ਇਲਾਜ ਕਰਾਇਆ ਜਾਏ, ਆਪਣਾ ਕੰਮ ਕਾਰ ਕਰੇ, ਚੱਲ ਆਪਣਾ ਫਿਰੇ ਤੁਰੇ। ਤੇ ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਸੋ ਬਿਲਕੁਲ ਜੀ, ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਇੱਕ ਭੈਣ ਜੋ ਆਪਣੇ ਬੱਚਿਆਂ ਨੂੰ ਛੱਡ ਕੇ ਆਪਣੇ ਭਰਾ ਦੀ ਜੋ ਹੈ ਉਹ ਦੇਖ ਰੇਖ ਕਰਨ ਲਈ ਆਪਣੇ ਪੇਕੇ ਘਰ ਰਹਿ ਰਹੀ ਹੈ, ਔਰ ਵੀਰ ਦੀ ਵੀ ਤੁਸੀਂ ਜੋ ਗੱਲਬਾਤ ਸੁਣੀ, ਸੋ ਕਿਤੇ ਨਾ ਕਿਤੇ ਇਸ ਵੀਰ ਦੀ ਹੈਲਪ ਕਰਨੀ ਬਹੁਤ ਜ਼ਰੂਰੀ ਹੈ ਤਾਂ ਜੋ ਵੀਰ ਆਪਣੇ ਪੈਰਾਂ ਤੇ ਖਲੋ ਸਕੇ ਔਰ ਆਪਣਾ ਕਾਰੋਬਾਰ ਕਰ ਸਕੇ। ਵਿਕਰਮ ਸਿੰਘ ਵਿੱਕੀ, Today Post Punjabi.